ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਜੋਗ ਤਖਤ ਦੀਅਨ ਗੁਰੂ ਰਾਮਦਾਸ। ਗੁਰੂ ਅਮਰਦਾਸ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਜੋਤ ਨੂੰ ਵਿਰਾਜਮਾਨ ਕਰਨ ਦੇ ਲਈ ਸਿੰਘਾਸਨ ਤਿਆਰ ਕਰਨ ਦੀ ਸੋਚ ਸੋਚੀ। ਸਿੰਘਾਸਨ ਬਦਲ ਰਹੇ ਸਨ, ਪਰ ਜੋਤ ਉਹੀ ਗੁਰੂ ਨਾਨਕ ਦੇਵ ਜੀ ਦੀ ਹੀ ਸੀ। ਇਸ ਜੋਤ ਨੂੰ ਸਹੀ ਜਗ੍ਹਾ ਵਿਰਾਜਮਾਨ ਕਰਨ ਦੇ ਲਈ ਪਰਖ ਕਰਨ ਦੀ ਲੋੜ ਸੀ, ਜੋ ਇਸ ਜੋਤ ਦੀ ਜ਼ਿੰਮੇਵਾਰੀ ਨੂੰ ਸਹੀ ਤਰ੍ਹਾਂ ਨਿਭਾ ਸਕੇ। ਗੁਰੂ ਅਮਰਦਾਸ ਜੀ ਦੇ ਦੋ ਦਾਮਾਦ ਭਾਈ ਰਾਮਾ ਜੀ ਅਤੇ ਗੁਰੂ ਰਾਮਦਾਸ ਜੀ ਸਨ। ਇੱਕ ਦਿਨ ਗੁਰੂ ਅਮਰਦਾਸ ਜੀ ਨੇ ਭਾਈ ਰਾਮਾ ਜੀ ਅਤੇ ਗੁਰੂ ਰਾਮਦਾਸ ਜੀ ਨੂੰ ਕਿਹਾ, "ਤੁਸੀਂ ਦੋਵੇਂ ਸਾਡੇ ਬੈਠਣ ਦੇ ਲਈ ਇੱਕ ਇੱਕ ਥੜਾ ਬਣਾਓ, ਜਿਸ ਦਾ ਥੜਾ ਖੂਬਸੂਰਤ ਹੋਵੇਗਾ, ਅਸੀਂ ਉਸ ਉੱਪਰ ਬੈਠਾਂਗੇ।" ਅਗਲੇ ਦਿਨ ਦੋਹਾਂ ਨੇ ਥੜੇ ਤਿਆਰ ਕੀਤੇ। ਸ਼ਾਮਾਂ ਨੂੰ ਗੁਰੂ ਅਮਰਦਾਸ ਜੀ ਨੇ ਦੋਹਾਂ ਦੇ ਥੜੇ ਇਹ ਕਹਿ ਕੇ ਢੁਆ ਦਿੱਤੇ ਕਿ ਇਹ ਸਾਡੇ ਬੈਠਣ ਲਾਇਕ ਨਹੀਂ ਹਨ। ਅਗਲੇ ਦਿਨ ਫਿਰ ਥੜੇ ਬਣਾਏ ਗਏ। ਅਗਲੇ ਦਿਨ ਵੀ ਗੁਰੂ ਅਮਰਦਾਸ ਜੀ ਨੇ ਦੋਹਾਂ ਦੇ ਥੜੇ ਢੁਆ ਦਿੱਤੇ। ਤੀਸਰੇ ਦਿਨ ਜਦੋਂ ਗੁਰੂ ਅਮਰਦਾਸ ਜੀ ਨੇ ਭਾਈ ਰਾਮਾ ਜੀ ਨੂੰ ਥੜਾ ਢੋਣ ਦੇ ਲਈ ਕਿਹਾ ਤਾਂ ਉਸਨੇ ਕਿਹਾ, "ਹੁਣ ਤੁਹਾਡੀ ਵਡੇਰੀ ਉਮਰ ਹੋ ਗਈ ਹੈ, ਤੁਸੀਂ ਜੋ ਸਵੇਰੇ ਦੱਸ ਕੇ ਜਾਂਦੇ ਹੋ, ਉਹ ਸ਼ਾਮਾਂ ਨੂੰ ਭੁੱਲ ਜਾਂਦੇ ਹੋ। ਅਸੀਂ ਤੁਹਾਡੇ ਕਹੇ ਮੁਤਾਬਕ ਹੀ ਥੜੇ ਤਿਆਰ ਕਰ ਰਹੇ ਹਾਂ। ਤੁਸੀਂ ਥੜੇ ਤੇ ਨਹੀਂ ਬੈਠਣਾ ਤੇ ਨਾ ਬੈਠੋ, ਪਰ ਮੈਂ ਹੁਣ ਇਹ ਥੜਾ ਨਹੀਂ ਢਾਵਾਂਗਾ।" ਇਸ ਤੋਂ ਬਾਅਦ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਥੜਾ ਢੋਣ ਦੇ ਲਈ ਕਿਹਾ। ਗੁਰੂ ਜੀ ਨੇ ਕਿਹਾ, "ਮਹਾਰਾਜ, ਮੈਂ ਭੁੱਲਣਹਾਰ ਹਾਂ, ਮੇਰੀ ਮਤ ਛੋਟੀ ਹੈ, ਕਿਰਪਾ ਕਰੋ, ਬਖਸ਼ਿਸ਼ ਕਰੋ, ਤਾਂ ਜੋ ਮੈਂ ਤੁਹਾਡੀ ਮਰਜ਼ੀ ਦੇ ਮੁਤਾਬਕ ਥੜਾ ਤਿਆਰ ਕਰ ਸਕਾਂ।" ਜਿਵੇਂ ਹੀ ਗੁਰੂ ਰਾਮਦਾਸ ਜੀ ਕਹੀ ਚੁੱਕ ਕੇ ਥੜਾ ਢੋਣ ਲੱਗੇ, ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਗਲਵੱਕੜੀ ਵਿੱਚ ਲੈ ਕੇ ਕਿਹਾ, "ਨਹੀਂ ਜੇਠਾ ਜੀ, ਇਹ ਥੜਾ ਨਹੀਂ ਢੋਣਾ, ਥੜਾ ਬਣ ਗਿਆ ਹੈ, ਹੁਣ ਅਸੀਂ ਇਸੇ ਥੜੇ ਦੇ ਉੱਤੇ ਬੈਠਾਂਗੇ। ਮੈਂ ਤਾਂ ਹਿਰਦੇ ਦਾ ਥੜਾ ਦੇਖਣਾ ਸੀ, ਹੁਣ ਤੁਹਾਡੇ ਹਿਰਦੇ ਦੇ ਸਿੰਘਾਸਨ ਤੇ ਗੁਰੂ ਨਾਨਕ ਦੇਵ ਜੀ ਦੀ ਜੋਤ ਵਿਰਾਜਮਾਨ ਹੋਵੇਗੀ।" 1 ਸਤੰਬਰ 1574 ਈਸਵੀ ਵਾਲੇ ਦਿਨ ਗੁਰੂ ਅਮਰਦਾਸ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਦੀ ਸੇਵਾ ਸੰਭਾਲ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।